ਸਾਧ ਸੰਗਤ ਜੀ, ਲਾਲਾ ਦੌਲਤ ਰਾਏ ਆਰੀਆ ਦੀ ਲਿਖੀ ਹੋਈ ਕਿਤਾਬ ਆ ਸੁਭਾਨ ਉਮਰੀ ਗੁਰੂ gobind ਸਿੰਘ, ਉਹਦਾ ਤਰਜਮਾ ਜਿਹੜਾ ਪੰਜਾਬੀ ਚੋਂ ਮਿਲਦਾ, ਉਹਦਾ ਸਿਰਲੇਖ ਹੈਗਾ ਮਹਾਬਲੀ guru gobind ਸਿੰਘ। ਤੇ ਉਹਦੇ ਮੁੱਖ ਬੰਦ ਵਿੱਚ ਉਹ ਲਿਖਦਾ, ਕਹਿੰਦਾ ਕਿ ਦੁਨੀਆ ਦੇ ਲੋਕੋ, ਇਸ ਧਰਤੀ ਉੱਤੇ ਤਿੰਨ ਤਰ੍ਹਾਂ ਦੇ ਲੋਕ ਪੂਜੇ ਜਾਂਦੇ ਨੇ, ਜਾਂ ਤੇ ਕੋਈ ਭਗਤ ਹੋਵੇ, ਜਾਂ ਸੂਰਬੀਰ ਹੋਵੇ, ਜਾਂ ਦਾਨੀ ਹੋਵੇ। ਪਰ ਧੰਨ ਧੰਨ ਸ਼੍ਰੀ ਗੁਰੂ gobind ਸਿੰਘ ਮਹਾਰਾਜ ਜੀ ਨੇ ਸੂਰਬੀਰਤਾ, ਭਗਤੀ ਔਰ ਦਾਨ ਦੇਣ ਦੀ ਹੱਦ ਹੀ ਮੁਕਾ ਦਿੱਤੀ। ਨਾ ਕੋਈ ਗੁਰੂ gobind ਸਿੰਘ ਮਹਾਰਾਜ ਵਰਗਾ ਜਿਹੜਾ ਵਾ ਉਹ ਦਾਨੀ ਹੋਇਆ ਵਾ। ਦਾਨੀਆਂ ਵਿੱਚ ਲੋਕਾਂ ਨੇ ਜ਼ਮੀਨਾਂ ਦਾਨ ਕੀਤੀਆਂ ਨੇ, ਦਾਨੀਆਂ ਵਿੱਚ ਲੋਕਾਂ ਨੇ ਸੋਨਾ ਦਾਨ ਕੀਤਾ ਵਾ, ਦਾਨੀਆਂ ਵਿੱਚ ਵੱਡੇ ਵੱਡੇ ਲੋਕਾਂ ਨੇ ਰਾਜ ਭਾਗ ਪੈਸਾ ਦਾਨ ਕੀਤਾ, ਪਰ ਦਾਨ ਦੀ ਹੱਦ ਮੁਕਾਤੀ ਹੈ ਧੰਨ ਧੰਨ ਗੁਰੂ gobind ਸਿੰਘ ਮਹਾਰਾਜ ਜੀ ਨੇ। ਜਿੱਦਾਂ ਦਾਨ ਦੇਣ ਤੇ ਆਏ ਨਾ, ਤੇ ਆਪਣੇ ਪਰਿਵਾਰ ਦੇ ਸ਼੍ਰੀ ਗੁਰੂ gobind ਸਿੰਘ ਮਹਾਰਾਜ ਜੀ ਨੇ 6 ਜੀ ਦਾਨ ਵਿੱਚ ਕੁਰਬਾਨ ਕਰ ਦਿੱਤੇ। ਕਲਗੀਧਰ ਪਾਤਸ਼ਾਹ ਜੀ ਤੋਂ ਬਲਿਹਾਰ। ਜੰਗਾਂ ਵਿੱਚ ਗੁਰੂ gobind ਸਿੰਘ ਮਹਾਰਾਜ ਜੀ ਦੀ ਜਿੱਤ ਹੋਈ ਸੂਰਵੀਰਤਾ ਦੀ। ਉਹ ਕਹਿੰਦੇ ਕਿ ਭਗਤੀ ਦੀ ਤਾਂ ਹੱਦ ਹੀ ਮੁਕਾ ਦਿੱਤੀ ਹੈ। ਭਗਤੀ ਭਗਤ ਕਰਨ ਲਈ ਭੋਰੇ ਪੁੱਟਦੇ ਨੇ, ਭਗਤੀ ਕਰਨ ਲਈ ਭਗਤ ਭੋਰਿਆਂ ਵਿੱਚ ਬਹਿ ਕੇ ਭਗਤੀ ਕਰਦੇ ਨੇ, ਭਗਤ ਜੰਗਲਾਂ ਵਿੱਚ ਬਹਿ ਕੇ ਭਗਤੀ ਕਰਦੇ ਨੇ, ਭਗਤ ਕਿਤੇ ਇਕੱਲੇ ਜੰਗਲਾਂ 'ਚ ਬਹਿ ਬਹਿ ਕੇ ਭਗਤੀ ਕਰਦੇ ਨੇ ਤੇ ਜਾ ਕੇ ਰੱਬ ਨਾਲ ਉਹਨਾਂ ਦੀ ਸੁਰਤ ਜੁੜਦੀ ਹੈ। ਤੇ ਗੁਰੂ gobind ਸਿੰਘ ਮਹਾਰਾਜ ਜੀ ਤੋਂ ਬਲਿਹਾਰ ਜਾਈਏ। ਦੁਨੀਆ ਦੇ ਲੋਕੋ, ਕਲਗੀਧਰ ਪਾਤਸ਼ਾਹ ਜੀ ਦੇ ਪੁੱਤ ਸ਼ਹੀਦ ਹੋ ਰਹੇ ਨੇ, ਪਰ ਗੁਰੂ gobind ਸਿੰਘ ਜੀ ਸੁਰਤ ਜੋੜ ਕੇ ਰੱਬ ਦਾ ਸ਼ੁਕਰ ਕਰ ਰਹੇ ਵਾ। ਪੁੱਤਾਂ ਨੂੰ ਸ਼ਹੀਦ ਕਰਵਾ ਕੇ ਗੁਰੂ gobind ਸਿੰਘ ਜੀ ਭਗਤੀ ਵਿੱਚ ਜੁੜਿਆ ਹੋਇਆ। ਭਗਤੀ ਦੀ ਹੱਦ ਮੁਕਾ ਕੇ ਰੱਖ ਦਿੱਤੀ ਧੰਨ ਧੰਨ ਗੁਰੂ gobind ਸਿੰਘ ਪਾਤਸ਼ਾਹ ਜੀ ਨੇ। ਪਰਿਵਾਰ ਵਿਛੜ ਰਿਹਾ ਵਾ, ਸੁਰਤ ਪ੍ਰਭੂ ਦੇ ਚਰਨਾਂ ਨਾਲ ਜੁੜੀ ਹੋਈ ਹੈ। ਪਰਿਵਾਰ ਵਿਛੋੜਾ ਜਿੱਥੇ ਸਰਸਾ ਨਦੀ ਦੇ ਕੰਢੇ ਤੇ, ਪਰ ਗੁਰੂ gobind ਸਿੰਘ ਮਹਾਰਾਜ ਜੀ ਸੁਰਤ ਜੋੜ ਕੇ ਸਿੱਖਾਂ ਨੂੰ ਕਹਿੰਦੇ ਨੇ, ਸਿੱਖੋ ਅੰਮ੍ਰਿਤ ਵੇਲਾ ਹੋ ਗਿਆ, ਆਓ ਦਇਆ ਸਿੰਘ ਜੀ ਬਾਣੀ ਪੜ੍ਹੀਏ। ਤੀਰਥ ਨਾਵਾਂ ਜੇ ਤਿਸ ਭਾਵਾਂ, ਬਿਨ ਭਾਣੇ ਕੇ ਨਾਈ ਕਰੀ, ਜੇਤੀ ਸਿਰਠ ਪਾਈ ਵੇਖਾਂ ਬਿਨ ਕਰਮਾ ਕੇ ਨਾਈ ਮਿਲੇ। ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ, ਗੁਰਾਂ ਇੱਕ ਦੇਹ ਬੁਝਾਈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਪਰਿਵਾਰ ਵਿਛੜ ਰਿਹਾ, ਪਰ ਗੁਰੂ gobind ਸਿੰਘ ਮਹਾਰਾਜ ਜੀ ਜਪਜੀ ਸਾਹਿਬ ਪੜ੍ਹ ਰਹੇ ਨੇ। ਸਾਧ ਸੰਗਤ ਜੀ, ਇੱਥੇ ਤੁਸੀਂ ਪਰਿਵਾਰਾਂ ਵਾਲੇ ਵੀ ਉਹ ਸਾਰੇ ਆ, ਕਿੰਨਾ ਵੱਡਾ ਵੀ ਕੋਈ ਹੋਵੇ ਨਾ, ਆਪਣੇ ਆਪ ਨੂੰ ਸਿੱਖ ਤੇ ਸੰਤ ਅਖਵਾਉਂਦਾ ਹੋਵੇ, ਰੌਲਾ ਪੈ ਜਾਵੇ ਕਿ ਉਹਦੇ ਬੱਚਿਆਂ ਤੇ ਬਿਪਤਾ ਆ ਗਈ, ਉਹਨੂੰ ਬਾਣੀ ਪੜ੍ਹਨੀ ਭੁੱਲ ਜਾਵੇਗੀ। ਤੇ ਇੱਕ ਸਿਰਫ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਪਰਿਵਾਰ ਵਿਛੜ ਰਿਹਾ, ਪਰ ਕਲਗੀਧਰ ਪਾਤਸ਼ਾਹ ਜੀ ਉਹਨਾਂ ਦੀ ਸੁਰਤ ਪ੍ਰਭੂ ਨਾਲ ਜੁੜੀ ਹੋਈ, ਭਗਤੀ ਦੀ ਹੱਦ ਮੁਕਾ ਕੇ ਰੱਖਤੀ। ਉਹ ਜਿਹੜੇ ਜਿਨ੍ਹਾਂ ਇਹ ਕਿਤਾਬ ਲਿਖੀ ਆ, ਉਹ ਹਿੰਦੂ ਕੱਟੜ ਆਰੀਆ ਸਮਾਜੀ ਲਾਲਾ ਦੌਲਤ ਰਾਏ ਕਹਿੰਦਾ ਕਿ ਗੁਰੂ ਗੋਬਿੰਦ ਸਿੰਘ ਮਹਾਬਲੀ, ਮਹਾਬਲੀ ਨਾਲ ਉਹਨੇ ਪਤਾ ਨਹੀਂ ਕੀ ਲਿਖਿਆ, ਕਹਿੰਦਾ ਕਿ ਬਲੀ ਬਹੁਤ ਹੋਏ ਦੁਨੀਆ 'ਚੋਂ, ਪਰ ਮਹਾਬਲੀ ਜੇ ਕੋਈ ਹੋਇਆ ਤਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਪਤਾ ਕਿਵੇਂ? ਉਹਨੇ ਦੋ ਬੰਦਿਆਂ ਦੀ ਉਦਾਹਰਨ ਦਿੱਤੀ ਉਹਦੇ ਵਿੱਚ, ਕਹਿੰਦਾ ਕਿ ਮਹਾਭਾਰਤ ਦੀ ਜੰਗ ਵਿੱਚ ਦੋ ਸੂਰਬੀਰ ਬਲੀ ਖੜੇ ਨੇ, ਇੱਕ ਕੌਰਵਾਂ ਵੱਲ ਦੇ ਪਾਸੇ ਦਾ ਤੇ ਇੱਕ ਪਾਂਡਵਾਂ ਵੱਲ ਦੇ ਪਾਸੇ ਦਾ। ਪੰਜ ਪਾਂਡਵਾਂ ਵੱਲ ਦੇ ਪਾਸੇ ਜੇ ਕੋਈ ਬਲੀ ਜਾਂ ਸੂਰਬੀਰ ਆ ਤਾਂ ਸ਼੍ਰੀ ਅਰਜੁਨ ਖੜੇ ਨੇ, ਸ਼੍ਰੀ ਕ੍ਰਿਸ਼ਨ ਦਾ ਜਿਹੜਾ ਨਾ ਉਹ ਰਥਵਾਈ ਬਣਿਆ ਹੋਇਆ ਵਾ। ਅਰਜੁਨ ਤੀਰ ਚਲਾ ਰਿਹਾ ਵਾ। ਅਰਜੁਨ ਇੰਨਾ ਮਾਹਰ ਆ ਸ਼ਸਤਰ ਵਿਦਿਆ ਵਿੱਚ ਕਿ ਉਹ ਪਾਣੀ ਵਿੱਚ ਘੁੰਮਦੀ ਮੱਛੀ ਦੀ ਅੱਖ ਦਾ ਨਿਸ਼ਾਨਾ ਲਾ ਦਿੰਦਾ ਵਾ। 17 ਦਿਨਾਂ ਵਿੱਚ ਲੱਖਾਂ ਬੰਦੇ ਉਹਦੇ ਤੀਰਾਂ ਨਾਲ ਮਾਰੇ ਗਏ ਔਰ ਜਿੰਨੀ ਦੇਰ ਅਰਜੁਨ ਪਾਂਡਵਾਂ ਵੱਲੋਂ ਖੜੇ, ਸਾਧ ਸੰਗਤ ਜੀ, ਲੱਖਾਂ ਕੌਰਵ ਉਹਦਾ ਕੁਝ ਨਹੀਂ ਵਿਗਾੜ ਸਕੇ। ਦੂਜੇ ਪਾਸੇ ਕੌਰਵਾਂ ਵੱਲ ਦੇ ਪਾਸੇ ਇੱਕ ਯੋਧਾ ਲੜਦਾ, ਉਹ ਸ਼ਸਤਰ ਵਿਦਿਆ ਸਭ ਯੋਧਿਆਂ ਦਾ ਉਹ ਗੁਰੂ ਆ। ਉਹਦਾ ਨਾਂ ਇਤਿਹਾਸ ਵਿੱਚ ਲਿਖਿਆ ਗੁਰੂ ਦਰੋਣਾਚਾਰੀਆ। ਦਰੋਣਾਚਾਰੀਆ ਕੌਰਵਾਂ ਵੱਲੋਂ ਲੜਦਾ। ਦੋਵਾਂ ਪਾਸਿਓਂ ਜੰਗ ਦਾ ਕੋਈ ਨਿਰਣਾ ਹੀ ਨਹੀਂ ਹੋਇਆ। 2.5 ਲੱਖ ਤੋਂ ਵੱਧ ਬੰਦਾ 17 ਦਿਨਾਂ ਵਿੱਚ ਮਹਾਭਾਰਤ ਦੀ ਜੰਗ ਵਿੱਚ ਜਿਹੜਾ ਮਰ ਗਿਆ। ਕਹਿੰਦੇ 17ਵੇਂ ਦਿਨ ਫਿਰ ਇੱਕ ਘਟਨਾ ਘਟੀ। ਜਿਹੜਾ ਪਾਂਡਵਾਂ ਵੱਲੋਂ ਅਰਜਨ ਲੜ ਰਿਹਾ ਸੀ ਨਾ, ਚੱਕਰਵਿਊਹ ਵਿੱਚ ਫਸਿਆ ਅਰਜਨ ਦਾ ਪੁੱਤਰ ਅਭਿਮਨਿਊ। ਅਭਿਮਨਿਊ ਨੇ ਕੌਰਵਾਂ ਨੇ ਚੱਕਰ 'ਚੋਂ ਫਸਾ ਕੇ ਮਾਰ ਦਿੱਤਾ। ਤੇ ਅਰਜਨ ਨੂੰ ਜਦੋਂ ਪਤਾ ਲੱਗਾ ਵੀ ਉਹਦਾ ਪੁੱਤਰ ਅਭਿਮਨਿਊ ਮਰ ਗਿਆ, ਆਪਣੇ ਪੁੱਤ ਦੇ ਮਰਨ ਦੀ ਖਬਰ ਸੁਣ ਕੇ ਉਹਦੇ ਹੱਥੋਂ ਤੀਰ ਕਮਾਨ ਡਿੱਗ ਪਿਆ, ਧਾਹਾਂ ਮਾਰ-ਮਾਰ ਕੇ ਰੋਣ ਲੱਗ ਪਿਆ। ਸ਼੍ਰੀ ਕ੍ਰਿਸ਼ਨ ਜੀ ਨੇ ਮੋਢੇ ਤੇ ਹੱਥ ਰੱਖ ਕੇ ਕਿਹਾ, ਅਰਜਨ ਤੀਰ ਕਮਾਨ ਚੁੱਕ, ਅਜੇ ਮੈਦਾਨੇ ਜੰਗ ਚੱਲ ਰਿਹਾ, ਤੂੰ ਤੀਰ ਚਲਾਉਣੇ ਬੰਦ ਕਿਉਂ ਕਰਤੇ? ਉਹਨੇ ਧਾਹ ਮਾਰ ਕੇ ਕਿਹਾ, ਸ਼੍ਰੀ ਕ੍ਰਿਸ਼ਨ, ਜਿਹਦਾ ਪੁੱਤ ਮਰ ਜੇ ਉਹਦੀਆਂ ਬਾਹਾਂ 'ਚੋਂ ਬਲ ਨਹੀਂ ਰਹਿੰਦਾ। ਮੇਰੀਆਂ ਬਾਹਾਂ 'ਚੋਂ ਤਾਕਤ ਸੀ ਦੁਸ਼ਮਣ ਨੂੰ ਮਾਰਨ ਦੀ, ਪਰ ਜਦੋਂ ਮੇਰਾ ਆਪਣਾ ਪੁੱਤ ਮਰ ਗਿਆ, ਜਿਹਦਾ ਜਵਾਨ ਪੁੱਤ ਮਰ ਜੇ ਉਹਦੀਆਂ ਬਾਹਾਂ 'ਚੋਂ ਬਲ ਨਹੀਂ ਰਹਿੰਦਾ। ਉਸ ਵਕਤ ਤੋਂ ਬਾਅਦ ਅਰਜਨ ਤੋਂ ਤੀਰ ਨਹੀਂ ਚੱਲੇ, ਤੀਰ ਕਮਾਨ ਸੱਟ ਕੇ ਰੋਣ ਲੱਗ ਪਿਆ। ਯੁਧਿਸ਼ਠਰ ਨੇ ਹੱਥ ਜੋੜ ਕੇ ਸ਼੍ਰੀ ਕ੍ਰਿਸ਼ਨ ਨੂੰ ਕਿਹਾ, ਕਹਿੰਦੇ ਸ਼੍ਰੀ ਕ੍ਰਿਸ਼ਨ, ਕੌਰਵਾਂ ਤੇ ਪਾਂਡਵਾਂ ਦੀ ਜੰਗ ਦਾ ਕੋਈ ਨਿਰਣਾ ਨਹੀਂ ਹੋ ਰਿਹਾ। ਸਾਡੇ ਵੱਲ ਅਰਜਨ ਸੀ, ਇਹਦਾ ਪੁੱਤ ਮਰ ਗਿਆ, ਤੀਰ ਸੁੱਟ ਕੇ ਰੋ ਰਿਹਾ, ਹੁਣ ਦੱਸ ਜੰਗ ਕਿਵੇਂ ਜਿੱਤੀ ਜਾਏ? ਤੇ ਸ੍ਰੀ ਕ੍ਰਿਸ਼ਨ ਨੇ ਕਿਹਾ, ਜਿੰਨੀ ਦੇਰ ਕੌਰਵਾਂ ਵੱਲ ਦੇ ਪਾਸੇ ਗੁਰੂ ਦਰੋਣਾਚਾਰੀਆ ਖੜਾ ਨਾ, ਤੁਸੀਂ ਮਹਾਭਾਰਤ ਨਹੀਂ ਜਿੱਤ ਸਕਦੇ। ਉਹਨੇ ਕਿਹਾ, ਜੇ ਮਹਾਭਾਰਤ ਦੀ ਜੰਗ ਨਹੀਂ ਜਿੱਤੀ ਜਾ ਸਕਦੀ ਫਿਰ ਕੋਈ ਹੱਲ ਦੱਸੋ, ਜੰਗ ਕਿਵੇਂ ਜਿੱਤੀਏ? ਦਰੋਣਾਚਾਰੀਆ ਨੂੰ ਮਾਰ ਦਈਏ? ਉਹਨੇ ਕਿਹਾ, ਨਹੀਂ, ਤੁਸੀਂ ਦਰੋਣਾਚਾਰੀਆ ਨੂੰ ਮਾਰ ਹੀ ਨਹੀਂ ਸਕਦੇ। ਉਹਨੇ ਕਿਹਾ, ਫਿਰ ਦੱਸੋ। ਤਾਂ ਸ੍ਰੀ ਕ੍ਰਿਸ਼ਨ ਨੇ ਇੱਕ ਗੱਲ ਕਹੀ, ਕਹਿੰਦਾ ਸਿਰਫ ਦਰੋਣਾਚਾਰੀਆ ਦੇ ਸਿਰ ਉੱਤੇ ਕੌਰਵਾਂ ਦੀ ਜੰਗ ਟਿਕੀ ਹੋਈ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਜੰਗ ਜਿੱਤੀ ਜਾਵੇ, ਇੱਕ ਵਾਰ ਦਰੋਣਾਚਾਰੀਆ ਦੇ ਕੋਲ ਜਾ ਕੇ ਝੂਠਾ ਰੌਲਾ ਪਾ ਦਿਓ ਕਿ ਤੇਰਾ ਪੁੱਤ ਅਸ਼ਵਦਾਮਾ ਮਰ ਗਿਆ, ਅਸ਼ਵਦਾਮਾ ਨਹੀਂ ਰਿਹਾ, ਥੋੜਾ ਉਹਦੇ ਲਾਗੇ ਜਾ ਕੇ ਰੌਲਾ ਪਾ ਦਿਓ। ਕਿਉਂਕਿ ਕੋਈ ਕਿੰਨਾ ਵੀ ਵੱਡਾ ਯੋਧਾ ਹੋਵੇ, ਉਹਦੀ ਔਲਾਦ ਉਹਦੀ ਕਮਜ਼ੋਰੀ ਹੁੰਦੀ ਹੈ। ਇੱਕ ਗੱਲ ਯਾਦ ਰੱਖਿਓ, ਵੱਡੇ ਵੱਡੇ ਤਾਕਤਵਰ ਬੰਦੇ ਦੀ ਕਮਜ਼ੋਰੀ ਉਹਦੀ ਔਲਾਦ ਹੁੰਦੀ ਹੈ। ਮਾਪੇ ਔਲਾਦ ਦੀ ਕਮਜ਼ੋਰੀ ਕਰਕੇ ਹਾਰ ਜਾਂਦੇ ਨੇ ਤੇ ਵੱਡਾ ਕੋਈ ਕਿੰਨਾ ਵੀ ਕੋਈ ਤਾਕਤਵਰ ਯੋਧਾ ਹੋਵੇ, ਉਹਦੀ ਕਮਜ਼ੋਰੀ ਉਹਦੀ ਔਲਾਦ ਹੁੰਦੀ। ਕ੍ਰਿਸ਼ਨ ਨੇ ਇਹ ਗੱਲ ਕਹੀ ਆ ਤੇ ਜਿਹੜਾ ਯੁਧਿਸ਼ਠਰ ਆ, ਉਹ ਦਰੋਣਾਚਾਰੀਆ, ਉਹਨੂੰ ਵੀ ਪਤਾ ਵੀ ਕਿੰਨਾ ਵੱਡਾ ਯੋਧਾ ਹੈਗਾ ਵਾ, ਉਹ ਕੌਰਵਾਂ ਵੱਲੋਂ ਥੰਮ ਬਣ ਕੇ ਖੜਾ ਵਾ। ਜਿਹੜਾ ਯੁਧਿਸ਼ਠਰ ਆ, ਉਹਨੇ ਆਪਣੇ ਸੈਨਿਕਾਂ ਨੂੰ ਕਿਹਾ ਵਾ ਕਿ ਦਰੋਣਾਚਾਰੀਆ ਦੇ ਕੋਲ ਜਾ ਕੇ ਕਹਿ ਦਿਓ ਕਿ ਅਸ਼ਵਦਾਮਾ ਨਹੀਂ ਰਹੇ, ਅਸ਼ਵਦਾਮਾ ਜਿਹੜੇ ਆ ਉਹ ਮੁੱਕ ਗਿਆ ਵਾ, ਤੇ ਰੌਲਾ ਪਾ ਦਿਓ ਤੇਰਾ ਪੁੱਤਰ ਅਸ਼ਵਦਾਮਾ ਮਰ ਗਿਆ। ਕਹਿੰਦੇ ਨੇ ਵੀ ਦਰੋਣਾਚਾਰੀਆ ਚੋਂ ਜਦੋਂ ਉਹਨੇ ਸੁਣਿਆ ਇਹ ਗੱਲ, ਉਹਦੇ ਚ ਲੜਨ ਦੀ ਤਾਕਤ ਨਹੀਂ ਰਹਿ ਗਈ। ਤੇ ਇਸ ਤਰ੍ਹਾਂ 17ਵੇਂ ਦਿਨ ਜਦੋਂ ਸ਼ਾਮ ਹੋਈ, ਯੁਧਿਸ਼ਠਰ ਨੇ ਰੱਥ ਲਿਜਾ ਕੇ ਉਸ ਰੱਥ ਦੇ ਕੋਲ ਖਿਲਾਰ ਦਿੱਤਾ ਜਿਹਦੇ ਤੇ ਦਰੋਣਾਚਾਰੀਆ ਸੀ, ਜਿੱਥੇ ਦਰੋਣਾਚਾਰੀਆ ਖੜੇ ਸੀ, ਤੇ ਉੱਚੀ ਆਵਾਜ਼ ਚੋਂ ਰੌਲਾ ਪਾਇਆ ਵੀ ਅਸ਼ਵਦਾਮਾ ਨਹੀਂ ਰਹੇ, ਅਸ਼ਵਦਾਮਾ ਜਿਹੜੇ ਆ ਉਹ ਮਰ ਗਏ ਆ। ਹੌਲੀ ਦੇਣੀ ਕਿਹਾ ਵਾ। ਤੇ ਜਦੋਂ ਦਰੋਣਾਚਾਰੀਆ ਨੇ ਇਹ ਸੁਣਿਆ ਏ ਕਿ ਉਸ ਦਾ ਪੁੱਤਰ ਨਹੀਂ ਰਿਹਾ, ਉਸ ਦਾ ਪੁੱਤਰ ਮਰ ਗਿਆ, ਤਾਂ ਦਰੋਣਾਚਾਰੀਆ ਨੇ ਆਪਣੇ ਪੁੱਤ ਦੀ ਜਿਹੜੀ ਮਰਨ ਦੀ ਝੂਠੀ ਖਬਰ ਸੁਣੀ ਆ ਤੇ ਉਹ ਪੁੱਤ ਦੇ ਮਰਨ ਦੀ ਖਬਰ ਸੁਣ ਕੇ ਗਸ਼ ਖਾ ਕੇ ਡਿੱਗ ਪਿਆ। ਦਰੋਣਾਚਾਰੀਆ ਬੇਹੋਸ਼ ਹੋ ਗਿਆ। ਬਸ ਦਰੋਣਾਚਾਰੀਆ ਦੇ ਬੇਹੋਸ਼ ਹੋਣ ਦੀ ਦੇਰ ਸੀ ਕਿ ਪਾਂਡਵਾਂ ਦਾ ਐਸਾ ਜ਼ੋਰ ਪਿਆ ਕਿ ਮਹਾਭਾਰਤ ਦੀ ਜੰਗ ਪੰਜ ਪਾਂਡਵਾਂ ਦੇ ਹੱਕ ਵਿੱਚ ਚਲੀ ਗਈ। ਔਰ ਸਾਧ ਸੰਗਤ ਜੀ, ਐਡੇ ਵੱਡੇ ਵੱਡੇ ਯੋਧੇ ਪੁੱਤ ਮਰਨ ਦੀ ਖਬਰ ਸੁਣ ਕੇ ਬੇਹੋਸ਼ ਹੋ ਗਏ। ਤੇ ਉਹ ਲਾਲਾ ਦੌਲਤ ਰਾਮ ਆਚਾਰੀਆ ਕਹਿੰਦਾ ਕਿ ਮਹਾਬਲੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਉਹਨਾਂ ਕੱਲੀ ਕੱਲੀ ਖਬਰ ਸੁਣੀ ਸਾਹਿਬਜ਼ਾਦਿਆਂ ਦੇ ਸ਼ਹੀਦ ਹੋਣ ਦੀ, ਜਿਨ੍ਹਾਂ ਨੇ ਅੱਖਾਂ ਨਾਲ ਸ਼ਹੀਦ ਹੁੰਦੇ ਵੇਖੇ, ਉਹਨਾਂ ਸਾਰਾ ਬਿਰਤਾਂਤ ਆ ਕੇ ਦੱਸਿਆ ਵੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ। ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨਹੀਂ ਡੋਲੇ, ਉੱਚੀ ਆਵਾਜ਼ ਚੋਂ ਜਗਾਰੇ ਛੱਡਦੇ ਰਹੇ ਨੇ। ਇਸ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮਹਾਬਲੀ ਹੈ। ਸੁਭਾਨ ਉਮਰੀ ਗੁਰੂ ਗੋਬਿੰਦ ਸਿੰਘ।
ਤਾਈਓ ਇੱਕ ਪੰਜਾਬੀ ਦਾ ਵਿਦਵਾਨ ਹੈਗਾ, ਉਹ ਲਿਖਦਾ ਹੈ, ਕਹਿੰਦਾ ਕਿ ਦੁਨੀਆ 'ਚੋਂ ਐਸਾ ਕੋਈ ਪਿਓ ਨਹੀਂ ਆ ਜਿਹਨੇ ਪੁੱਤ ਮਰਨ ਉੱਤੇ ਜੈਕਾਰੇ ਛੱਡੇ ਹੋਣ। ਇਹ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਸੀ। ਦੋ ਜਵਾਨ ਪੁੱਤ ਅੱਖਾਂ ਸਾਹਮਣੇ ਸ਼ਹੀਦ ਹੁੰਦੇ ਵੇਖ ਕੇ ਵੀ ਜੈਕਾਰੇ ਛੱਡਦੇ ਰਹੇ। ਨਾ ਮੱਥੇ ਤੇ ਕੋਈ ਟਿਉੜੀ, ਨਾ ਮੱਥੇ ਤੇ ਕੋਈ ਉਦਾਸੀ, ਨਾ ਅੱਖਾਂ ਵਿੱਚ ਕੋਈ ਹੰਝੂ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪੁੱਤ ਸ਼ਹੀਦ ਕਰਵਾ ਕੇ ਵੀ ਉੱਚੀ ਆਵਾਜ਼ ਵਿੱਚ ਜੈਕਾਰੇ ਛੱਡ ਕੇ ਨਿਰਭੈ ਹੋ ਕੇ ਤੁਰ ਪਏ। ਸਾਧ ਸੰਗਤ ਜੀ, ਉਹ ਵਿਦਵਾਨ ਲਿਖਦਾ, ਕਹਿੰਦਾ ਕਿ ਦੁਨੀਆ 'ਚੋਂ ਐਸਾ ਕੋਈ ਪਿਓ ਨਹੀਂ ਆ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਰਗਾ ਹੋਇਆ। ਦੁਨੀਆ 'ਚ ਐਸਾ ਕੋਈ ਯੋਧਾ, ਕੋਈ ਦਾਨੀ ਨਹੀਂ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਰਗਾ ਹੋਵੇ। ਉਹਦੀਆਂ ਸਤਰਾਂ ਬੜੀਆਂ ਪਿਆਰੀਆਂ ਨੇ। ਕਹਿੰਦਾ ਕਿ ਪਟਨਾ ਸਾਹਿਬ ਤੋਂ ਲੈ ਕੇ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਲੈ ਕੇ ਸਾਬੋ ਕੀ ਤਲਵੰਡੀ, ਸਾਬੋ ਕੀ ਤਲਵੰਡੀ ਤੋਂ ਲੈ ਕੇ ਨੰਦੇੜ ਸਾਹਿਬ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਾਂਗ ਕਿਸੇ ਨੇ ਆਪਣੀ ਜ਼ਿੰਦਗੀ ਦਾ ਪੈਂਡਾ ਇੱਦਾਂ ਤੈਅ ਨਹੀਂ ਕੀਤਾ। ਸੁਣਿਓ ਬੜੀਆਂ ਪਿਆਰੀਆਂ ਗੱਲਾਂ। ਉਹ ਕਹਿੰਦਾ ਕਿ ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ ਐਦਾਂ ਪੰਧ ਮੁਕਾਵਦਾ ਵੇਖਿਆ ਨਹੀਂ। ਫਿਰ ਸੁਣਿਓ, ਕਹਿੰਦਾ ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ ਐਦਾਂ ਪੰਧ ਮੁਕਾਵਦਾ ਸੁਣਿਆ ਨਹੀਂ। ਉਹ ਹੀਰੇ ਜਿਹੜੇ ਪਿਆਰਿਆਂ ਪੁੱਤਰਾਂ ਨੂੰ ਮੂੰਹ ਮੌਤ ਦੇ ਪਾਵੰਦਾ ਵੇਖਿਆ ਨਹੀਂ। ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ ਹੀਰੇ ਲਾਲ ਲੁਟਾਵਦਾ ਵੇਖਿਆ ਨਹੀਂ। ਪਿਤਾ ਕੋਈ ਵੀ ਪੁੱਤਰ ਦੀ ਮੌਤ ਉੱਤੇ ਗੀਤ ਖੁਸ਼ੀ ਦੇ ਗਾਵਦਾ ਵੇਖਿਆ ਨਹੀਂ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਨ੍ਹਾਂ ਨੇ ਪੁੱਤ ਸ਼ਹੀਦ ਕਰਵਾ ਕੇ ਵੀ ਜੈਕਾਰੇ ਛੱਡੇ। ਔਰ ਸਾਧ ਸੰਗਤ ਜੀ, ਇਹ ਦੁਨੀਆ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ। ਔਰ ਐਸੇ ਪੂਰਨੇ ਪਾਏ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਉਹਨਾਂ ਪੂਰਨਿਆਂ ਤੇ ਸਦੀਆਂ ਤੱਕ ਕੌਮ ਲਿਖਦੀ ਰਹੀ, ਸਦੀਆਂ ਤੱਕ ਕੌਮ ਲਿਖਦੀ ਰਹੇਗੀ। ਪੂਰਨਿਆਂ ਦਾ ਅਰਥ ਇਹ ਹੁੰਦਾ ਹੈ ਕਿ ਜਿਹਦੇ ਉੱਪਰ ਲਿਖਿਆ ਜਾਵੇ। ਸਦੀਆਂ ਤੱਕ ਕੌਮ ਲਿਖਦੀ ਰਹੀ, ਸਦੀਆਂ ਤੱਕ ਕੌਮ ਲਿਖਦੀ ਰਹੇਗੀ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੂਰਨੇ ਪਾਏ। ਕਹਿੰਦੇ ਇੱਕ ਅੱਖ ਨਾਲ ਸਮੁੰਦਰ ਵੇਖਣਾ ਅਸੰਭਵ ਆ, ਐਦਾਂ ਹੀ ਇੱਕ ਕਲਮ ਨਾਲ ਇੱਕ ਜਨਮ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਵਡਿਆਈ ਲਿਖਣੀ ਵੀ ਅਸੰਭਵ ਆ। ਇਸ ਧਰਤੀ ਉੱਤੇ 42 ਸਾਲ ਦਾ ਜੀਵਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਉਹ ਕਹਿੰਦਾ ਕਿ ਮੈਂ 42 ਲੱਖ ਜਨਮ ਲਵਾਂ ਇਸ ਧਰਤੀ ਤੇ, ਪਰ ਵਾਰ-ਵਾਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਵਡਿਆਈ ਕਰਾਂ ਤਾਂ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਵਡਿਆਈ ਨਹੀਂ ਮੁੱਕ ਸਕਦੀ। ਸਾਧ ਸੰਗਤ ਜੀ, ਉਹ ਮਹਾਨ ਦਾਨੀ ਦਾਤਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਨ ਸੂਰਵੀਰ ਹੈ। ਗੁਰੂ ਗੋਬਿੰਦ ਸਿੰਘ ਜੀ ਕਰਮਵੀਰ ਹੈ। ਗੁਰੂ ਗੋਬਿੰਦ ਸਿੰਘ ਜੀ ਨਾਸਰੋ ਮਨਸੂਰ ਹੈ। ਗੁਰੂ ਗੋਬਿੰਦ ਸਿੰਘ ਜੀ, ਹੁਣ ਇੱਕ ਛੋਟੀ ਜਿਹੀ ਗੱਲ ਮੈਂ ਤੁਹਾਨੂੰ ਸੁਣਾਉਣੀ ਆ। ਇੱਕ ਬਹੁਤ ਗਰੀਬ ਬੰਦਾ ਜਿਹੜਾ ਉਹ ਆ ਗਿਆ ਵਾ। ਸਾਧ ਸੰਗਤ ਜੀ, ਗੁਰੂ ਜੀ ਨੂੰ ਤਾਈਓ ਗਰੀਬ ਨਵਾਜ ਕਹਿੰਦੇ ਨੇ।
ਮੈਂ ਕਿਸੇ ਦੇਹਧਾਰੀ guru ਦੀ ਨਿੰਦਕ ਵੀ ਨਹੀਂ ਆ। ਠੀਕ ਆ, ਜਿਹੜੇ ਕਿਸੇ ਨੂੰ ਮੰਨਦੇ ਨੇ ਉਹ ਮੰਨੀ ਜਾਣ। ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਬਾਰ ਵਿੱਚ ਹਿੰਦੁਸਤਾਨ ਦਾ ਬਾਦਸ਼ਾਹ ਅਕਬਰ 3 ਦਿਨ ਰੋਟੀ ਖਾ ਕੇ ਗਿਆ ਲੰਗਰ ਵਿੱਚ। ਗੁਰੂ ਅਮਰਦਾਸ ਮਹਾਰਾਜ ਜੀ ਦੇ ਵੱਡੇ ਵੱਡੇ ਰਾਜੇ ਸਿੱਖ ਨੇ, ਪਰ ਜਿੱਦਣ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੀ ਧੀ ਦਾ ਰਿਸ਼ਤਾ ਕੀਤਾ ਨਾ, ਆਪਣੇ ਦਰ ਤੇ ਟੋਕਰੀ ਢੋਣ ਵਾਲੇ ਸੇਵਕ ਧੰਨ ਧੰਨ ਭਾਈ ਜੇਠਾ ਗੁਰੂ ਰਾਮਦਾਸ ਸਾਹਿਬ ਜੀ ਨੂੰ ਚੁਣਿਆ। ਵੱਡੇ ਵੱਡੇ ਰਾਜਿਆਂ ਦੇ ਘਰ ਨਹੀਂ ਲੱਭੇ ਆਪਣੀਆਂ ਧੀਆਂ ਵਾਸਤੇ। ਇੱਥੇ ਹੀ ਬਸ ਨੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਕਾਬਲ ਤੋਂ ਲੋਕ ਘੋੜੇ ਭੇਟ ਕਰਨ ਆਉਂਦੇ ਨੇ। ਜਿਹੜੇ ਲੋਕ ਘੋੜੇ ਭੇਟ ਕਰਦੇ, ਇਹਦਾ ਮਤਲਬ ਅਮੀਰ ਬੰਦੇ ਨੇ। ਛੇਵੇਂ ਪਾਤਸ਼ਾਹ ਜੀ ਨੂੰ ਦੁਸ਼ਾਲੇ ਘੋੜੇ ਭੇਟ ਕਰਨ ਵਾਲੇ ਲੋਕ ਬੈਠੇ ਨੇ, ਵੱਡੇ ਵੱਡੇ ਅਮੀਰ ਰਾਜੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਤੇ ਝੁਕਦੇ ਨੇ। ਪਰ ਜਿੱਦਣ ਮੇਰੇ ਛੇਵੇਂ ਪਾਤਸ਼ਾਹ ਜੀ ਨੇ ਆਪਣੀ ਇਕਲੌਤੀ ਧੀ ਦਾ ਰਿਸ਼ਤਾ ਕਰਨਾ ਸੀ, ਪੰਜ ਭਰਾਵਾਂ ਦੀ ਇਕਲੌਤੀ ਭੈਣ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਦੀ ਇਕਲੌਤੀ ਧੀ, ਜਿੱਦਣ ਛੇਵੇਂ ਪਾਤਸ਼ਾਹ ਜੀ ਨੇ ਆਪਣੀ ਧੀ ਵੀਰੋ ਦਾ ਰਿਸ਼ਤਾ ਕੀਤਾ, ਉਦਣ ਅਮੀਰ ਲੋਕ ਨਹੀਂ ਲੱਭੇ, ਘੋੜਿਆਂ ਦੁਸ਼ਾਲਿਆਂ ਵਾਲੇ ਨਹੀਂ ਲੱਭੇ। ਉਦਣ ਜਗਰਾਉਂ ਦੇ ਲਾਗੇ ਪਿੰਡ ਮੱਲਾ ਮੱਲੇ ਦਾ ਸਭ ਤੋਂ ਗਰੀਬ ਸਿੱਖ ਭਾਈ ਧਰਮੇ ਦੇ ਪੁੱਤਰ ਭਾਈ ਸਾਧੂ ਨਾਲ ਛੇਵੇਂ ਪਾਤਸ਼ਾਹ ਨੇ ਆਪਣੀ ਧੀ ਦਾ ਰਿਸ਼ਤਾ ਕੀਤਾ। ਇਹਨੂੰ ਕਹਿੰਦੇ ਨੇ ਗਰੀਬ ਨਵਾਜੀ। ਅੱਜ ਦੇਹਧਾਰੀ guru ਡੰਮ ਜਿੰਨੇ ਚੱਲ ਰਹੇ ਨੇ, ਅਸੀਂ ਨਿੰਦਕ ਨਹੀਂ, ਪਰ ਕਿਸੇ ਇੱਕ ਵੀ ਕਵੀ, ਇੱਕ ਵੀ ਕੋਈ ਮੈਨੂੰ ਦਿਖਾ ਦਿਓ ਜਿਹਨੇ ਆਪਣੇ ਧੀ ਪੁੱਤ ਦਾ ਰਿਸ਼ਤਾ ਕਿਸੇ ਗਰੀਬ ਸੇਵਾਦਾਰ ਨਾਲ ਕੀਤਾ ਹੋਵੇ। ਆਪਣੀਆਂ ਧੀਆਂ ਪੁੱਤਾਂ ਦੇ ਰਿਸ਼ਤੇ ਅਮਰੀਕਾ, ਕੈਨੇਡਾ ਵੱਡੇ ਵੱਡੇ ਜਿਹੜੇ ਅਮੀਰ ਨੇ ਉਹਨਾਂ ਨਾਲ ਕਰਦੇ ਨੇ, ਕਿਸੇ ਸੇਵਾਦਾਰ ਨਾਲ ਨਹੀਂ। ਆਪਣੇ ਧੀ ਪੁੱਤ ਦਾ ਰਿਸ਼ਤਾ ਨਹੀਂ ਕਰਦੇ ਕਿਸੇ ਗਰੀਬ ਨਾਲ। ਤੇ ਇੱਕ ਗੁਰੂ ਨਾਨਕ ਦਾ ਘਰ ਹੈ ਜਿੱਥੇ ਗਰੀਬ ਨਵਾਜੀ ਏ, ਇੱਥੇ ਗਰੀਬਾਂ ਨੂੰ ਮਾਣ ਮਿਲਦਾ ਏ। ਅੱਜ ਦਸਵੇਂ ਪਾਤਸ਼ਾਹ ਜੀ ਦੇ ਚਰਨਾਂ 'ਚੋਂ ਇੱਕ ਗਰੀਬ ਬੰਦਾ ਆਇਆ ਏ, ਪੈਰਾਂ ਦਾ ਜੂੜਾ ਟੁੱਟਿਆ ਹੋਇਆ, ਕੱਪੜੇ ਫਟੇ ਹੋਏ ਨੇ। ਉਹਨੂੰ ਕਵੀ ਲਿਖਣ ਦਾ ਉਹਨੂੰ ਜਿਹੜਾ ਸਿੱਖਿਆ ਹੋਇਆ ਏ, ਉਹਨੂੰ ਲਿਖਣ ਦਾ ਸ਼ੌਂਕ ਏ, ਰੱਬ ਵੱਲੋਂ ਰੱਬ ਨੇ ਨਦਰ ਕੀਤੀ ਏ, ਅੱਖਰ ਜੋੜ ਲੈਂਦਾ ਏ। ਉਹਨੂੰ ਪਤਾ ਲੱਗਾ ਗੁਰੂ ਗੋਬਿੰਦ ਸਿੰਘ ਕਵੀਆਂ ਦਾ ਬੜਾ ਸਤਿਕਾਰ ਕਰਦੇ ਨੇ। ਅਨੰਦਪੁਰ ਸਾਹਿਬ ਆ ਕੇ ਪੁੱਛਦਾ ਏ ਵੀ ਕਵੀ ਦਰਬਾਰ ਕਦੋਂ ਲੱਗਦਾ ਏ? ਤੇ ਦੱਸਣ ਵਾਲਿਆਂ ਕਿਹਾ ਏ ਕਿ ਕਵੀ ਦਰਬਾਰ ਸ਼ਾਮੀ ਲੱਗਦਾ ਏ, ਪਰ ਤੂੰ ਕੀ ਲੈਣਾ? ਕਹਿੰਦਾ ਮੈਂ ਵੀ ਕਵੀ ਆ। ਇੱਕ ਸਿੱਖ ਵਿੱਚੋਂ ਜਿਹੜੇ ਚੌਧਰੀ ਹੁੰਦੇ ਨਾ ਕਈ, ਉਹ ਨਿਕਲਿਆ ਏ, ਜਿਹਨੂੰ ਚੌਧਰੀ ਸਮਝਦੇ ਉਹ ਜਿਨ੍ਹਾਂ ਦਾ ਕੰਮ ਗੁਰਦੁਆਰੇ ਰੌਲਾ ਪਾਉਣਾ ਹੁੰਦਾ ਏ, ਹੋਰ ਕੰਮ ਨਹੀਂ। ਉਹ ਕਹਿੰਦਾ ਤੇਰੇ ਕੱਪੜੇ ਕਵੀਆਂ ਵਾਲੇ ਆ, ਮੈਲੇ ਕੱਪੜੇ ਨੇ, ਟੁੱਟਾ ਹੋਇਆ ਤੇਰਾ ਪੈਰਾਂ ਦਾ ਜੋੜਾ ਏ, ਤੂੰ ਕਵੀ ਕਿੱਧਰੋਂ ਲੱਗਦਾ ਏ? ਕੱਪੜਿਆਂ ਤੋਂ ਕਵੀ ਨਹੀਂ ਲੱਗਦਾ, ਭਿਖਾਰੀ ਲੱਗਦਾ ਏ। ਉਹ ਵਿਚਾਰਾ ਚੁੱਪ ਕਰ ਗਿਆ। ਐਨੇ ਨੂੰ ਇੱਕ ਦੂਜੇ ਸਿੱਖ ਨੇ ਮੋਢੇ ਤੇ ਹੱਥ ਧਰ ਕੇ ਪਿਆਰ ਨਾਲ ਕਿਹਾ, ਉਹ ਕੋਈ ਗੱਲ ਨਹੀਂ ਭਾਈ, ਗਰੀਬ ਨਵਾਜ਼ ਏ ਸਾਡਾ guru, ਜੇ ਤੇਰੇ ਕੋਲ ਕੋਈ ਗੁਣ ਏ guru ਜ਼ਰੂਰ ਕਿਰਪਾ ਕਰਨਗੇ, ਸ਼ਾਮੀ ਦੀਵਾਨ ਲੱਗਣਾ ਏ, ਆ ਜਾਵੀਂ।
ਤੇ ਜਦੋਂ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਦੀਵਾਨ ਲੱਗਾ ਏ, ਸਾਧ ਸੰਗਤ ਤੋਂ ਕਈ ਜਿਹੜੇ ਉੱਥੇ ਕਵੀ ਆਏ ਹੋਏ ਨੇ, ਪਾਤਸ਼ਾਹ ਤਾਂ ਅੰਤਰਜਾਮੀ ਨੇ। ਜਦੋਂ ਉਹਨੇ ਮਨ ਭਰ ਕੇ ਮੱਥਾ ਟੇਕਿਆ ਏ ਤੇ ਸਤਿਗੁਰ ਕਲਗੀਧਰ ਪਾਤਸ਼ਾਹ ਜੀ ਨੇ ਨਜ਼ਰ ਭਰ ਕੇ ਵੇਖ ਕੇ ਕਿਹਾ, ਭਾਈ ਤੂੰ ਕੌਣ ਏ ਤੇ ਕਿੱਥੋਂ ਆਇਆ ਏ? ਕਹਿੰਦਾ ਜੀ ਮੈਂ ਕਟੋਚ ਤੋਂ ਆਇਆ ਵਾਂ। ਹਜ਼ੂਰ ਪੁੱਛਦੇ, ਤੇਰਾ ਨਾਂ ਕੀ ਏ? ਤੇ ਹੱਥ ਜੋੜ ਕੇ ਕਹਿੰਦਾ, ਮਹਾਰਾਜ ਜੀ ਗਰੀਬਾਂ ਦਾ ਕਾਹਦਾ ਨਾਂ ਹੁੰਦਾ ਏ? ਤੇ ਮਹਾਰਾਜ ਜੀ ਅਮੀਰਾਂ ਦਾ ਨਾਂ ਹੁੰਦਾ ਏ, ਗਰੀਬਾਂ ਦਾ ਕਾਹਦਾ ਨਾਂ ਏ? ਗਰੀਬੀ ਵਿੱਚ ਤਾਂ ਨਾਂ ਵਿਗੜ ਜਾਂਦੇ ਨੇ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹੱਸ ਪਏ, ਕਹਿੰਦੇ ਗੱਲ ਤਾਂ ਤੇਰੀ ਸਹੀ ਆ, ਗਰੀਬੀ ਵਿੱਚ ਨਾਮ ਵਾਕਿਆ ਹੀ ਵਿਗੜ ਜਾਂਦੇ ਆ। ਸਿਆਣੇ ਬਜ਼ੁਰਗਾਂ ਦਾ ਕਥਨ ਆ, ਮਾਇਆ ਤੇਰੇ ਤੀਨ ਕਾਮ, ਪਰਸੂ ਪਰਸਾ ਪਰਸਰਾਮ। ਮਾਇਆ ਦੇ ਤਿੰਨ ਨਾਂ ਨੇ, ਜੇ ਪੈਸੇ ਨਾ ਹੋਣ ਤੇ ਲੋਕ ਕਹਿੰਦੇ ਜੇ ਪਰਸੂ, ਮਾੜੇ ਜੇ ਪੈਸੇ ਆ ਜਾਣ ਤੇ ਪਰਸਾ, ਤੇ ਥੋੜੀ ਜਿਹੀ ਅਮੀਰੀ ਆ ਜਾਏ ਤੇ ਹੱਥ ਜੋੜ ਕੇ ਚੌਧਰੀ ਪਰਸਰਾਮ ਜੀ। ਬੰਦਾ ਉਹੀਓ ਹੁੰਦਾ, ਮਾਇਆ ਤੇਰੇ ਤੀਨ ਨਾਮ, ਪਰਸੂ ਪਰਸਾ ਪਰਸਰਾਮ। ਕਲਗੀਆਂ ਵਾਲੇ ਹੱਸ ਪਏ ਤੇ ਕਹਿੰਦੇ ਗੱਲ ਤੇਰੀ ਸਹੀ ਆ, ਪੈਸੇ ਨਾ ਹੋਣ ਗਰੀਬੀ ਚੋਂ ਨਾਮ ਵਿਗੜ ਜਾਂਦੇ ਨੇ। ਭਾਈ ਕੋਈ ਗੱਲ ਨਹੀਂ, ਫਿਰ ਵੀ ਦੱਸ ਤੇਰਾ ਨਾਂ ਕੀ ਏ? ਉਹਨੇ ਕਿਹਾ ਜੀ ਮਾਪਿਆਂ ਨਾਮ ਰੱਖਿਆ ਸੀ ਹੰਸਰਾਮ, ਪਰ ਪਾਤਸ਼ਾਹ ਜੀ ਮੈਂ ਕਦੇ ਸੁਣਿਆ ਹੀ ਨਹੀਂ ਮੈਨੂੰ ਕਿਸੇ ਨੇ ਹੰਸਰਾਮ ਕਿਹਾ ਹੋਵੇ, ਮੈਨੂੰ ਲੋਕੀ ਹੰਸੂ ਕਹਿੰਦੇ ਆ। ਓਏ ਹੰਸੂ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਿਆਰ ਵਿੱਚ ਆ ਕੇ ਬੋਲੇ, ਕਹਿੰਦੇ ਕਵੀ ਹੰਸਰਾਮ ਜੀ ਫਿਰ ਕੋਈ ਕਵਿਤਾ ਸੁਣਾਓ ਜੋ ਆਉਂਦਾ। ਤੇ ਜਦੋਂ ਪਾਤਸ਼ਾਹ ਜੀ ਨੇ ਕਹਿ ਕੇ ਬੁਲਾਇਆ ਨਾ, ਮਨ ਭਰ ਗਿਆ ਕਵੀ ਹੰਸਰਾਮ ਦਾ। ਉਹਨੇ ਕਿਹਾ, ਵਾਹ ਸਤਿਗੁਰਾ, ਅੱਜ ਤੱਕ ਮੈਨੂੰ ਕਿਸੇ ਨੇ ਹੰਸਰਾਮ ਨਹੀਂ ਕਿਹਾ, ਤੁਸਾਂ ਨੇ ਹੰਸਰਾਮ ਜੀ ਕਹਿ ਕੇ ਬੁਲਾ ਰਹੇ ਹੋ। ਇੱਕ ਵਾਰ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ, ਸ਼੍ਰੀ ਵਾਹਿਗੁਰੂ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਜਦੋਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਇਹ ਵਡਿਆਈ ਸੁਣ ਕੇ ਮਨ ਭਰਿਆ, ਸਾਹਿਬ ਕਹਿੰਦੇ ਸੁਣਾਓ। ਉਹਨੇ ਕੁਰਬਾਈ ਤੇ ਉਹਨੇ ਸੁਣਾਈ ਹੈ ਜੀ ਰੁਬਾਈ। ਉਹਨੇ ਹੋਰ ਕਵਿਤ ਸੁਣਾਇਆ ਵਾ, ਕਹਿੰਦੇ ਹੋਰ ਸੁਣਾਓ, ਤੇ ਉਹਨੇ ਹੋਰ ਸੁਣਾਈਆਂ ਨੇ ਲਾਈਨਾਂ। ਪਾਤਸ਼ਾਹ ਇੰਨੇ ਖੁਸ਼ ਹੋਏ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਖੁਸ਼ ਹੋ ਕੇ ਬੋਲੇ, ਕਹਿੰਦੇ ਖਜ਼ਾਨਚੀ ਨੂੰ, ਸਿੰਘੋ ਬੁਲਾਓ ਖਜ਼ਾਨਚੀ ਨੂੰ। ਸੱਦਿਆ ਰਾਮਚੰਦ ਨੂੰ, ਕਹਿੰਦੇ ਖਜ਼ਾਨਚੀ ਜੀ ਖਜ਼ਾਨੇ ਚੋਂ ਮਾਇਆ ਕਿੰਨੀ ਪਈ ਹੈ? ਉਹਨੇ ਵੇਖ ਕੇ ਕਿਹਾ, ਮਹਾਰਾਜ ਜੀ 18,000 ਰਜਤ ਪਨ ਭਾਵ ਸੋਨੇ ਚਾਂਦੀ ਦੀਆਂ ਮੋਹਰਾਂ 18,000 ਖਜ਼ਾਨੇ ਚੋਂ ਪਈਆਂ ਨੇ। ਪਾਤਸ਼ਾਹ ਕਹਿੰਦੇ ਖਜ਼ਾਨਾ ਖਾਲੀ ਕਰ ਦਿਓ, ਥੈਲੀਆਂ ਭਰ ਕੇ ਸਾਰਾ ਖਜ਼ਾਨਾ ਕਵੀ ਹੰਸਰਾਮ ਜੀ ਨੂੰ ਦੇ ਦਿਓ। ਉਹਦਾ ਮਨ ਭਰ ਆਇਆ, ਮਹਾਰਾਜ ਜੀ 2-4 ਮੋਹਰਾਂ ਦੇ ਦਿਓ, ਮੇਰੀ ਜ਼ਿੰਦਗੀ ਲੰਘ ਜਾਣੀ ਹੈ, ਮੈਂ ਕੀ ਕਰਨਾ ਖਜ਼ਾਨੇ ਨੂੰ। ਦਸਵੇਂ ਪਾਤਸ਼ਾਹ ਜੀ ਬੋਲੇ, ਕਹਿੰਦੇ ਕਵੀ ਹੰਸਰਾਮ ਜੀ ਅਸੀਂ ਤੁਹਾਨੂੰ ਰਾਜੇ ਬਣਾਉਣਾ ਚਾਹੁੰਦੇ ਹਾਂ, ਤੁਹਾਨੂੰ ਕਿਸੇ ਨੇ ਭਿਖਾਰੀ ਕਿਹਾ, ਤੇਰੇ ਕੱਪੜੇ ਤਾਂ ਕਵੀਆਂ ਵਾਲੇ ਨਹੀਂ, ਭਿਖਾਰੀਆਂ ਵਾਲੇ ਲੱਗਦੇ ਨੇ, ਤੂੰ ਗੁਰੂ ਦਰਬਾਰ ਚੋਂ ਆਇਆ, ਜਾਂ ਤੈਨੂੰ ਰਾਜਾ ਬਣਾਉਣਾ, ਖਜ਼ਾਨਾ ਖਾਲੀ ਕਰ ਦਿਓ। ਥੈਲੀਆਂ ਭਰ ਕੇ ਦੇ ਦਿੱਤੀਆਂ ਨੇ। ਤੇ ਜਦੋਂ ਖਜ਼ਾਨਾ ਲਿਆ ਕੇ ਰੱਖਿਆ ਨਾ ਮੋਹਰੇ ਥੈਲੀਆਂ ਭਰ ਕੇ ਮੋਹਰਾਂ ਦੀਆਂ, ਉਹ ਅੱਖਾਂ ਭਰ ਕੇ ਰੋਣ ਲੱਗ ਪਿਆ। ਪਾਤਸ਼ਾਹ ਨੇ ਆਵਾਜ਼ ਦੇ ਕੇ ਕਿਹਾ, ਕਹਿੰਦੇ ਰਾਮਚੰਦ ਜੀ ਮਹਾਰਾਜ ਹੁਕਮ। ਕਹਿੰਦੇ ਜਿਹੜਾ ਹਾਥੀ ਗਵਾਲੀਅਰ ਦੀ ਸੰਗਤ ਨੇ ਭੇਟ ਕੀਤਾ, ਪਾਲਕੀ ਲਾ ਕੇ ਹਾਥੀ ਵੀ ਕਵੀ ਹੰਸ ਰਾਮ ਨੂੰ ਦੇ ਦਿਓ। ਰਾਜੇ ਲੋਕ ਹਾਥੀਆਂ ਤੇ ਆਉਂਦੇ ਚੰਗੇ ਲੱਗਦੇ ਨੇ। ਪਾਤਸ਼ਾਹ ਦੇ ਇਹ ਬਚਨ ਸੁਣ ਕੇ ਮਨ ਬੜਾ ਬੈਰਾਗ ਚੋਂ ਆਇਆ। ਹੱਥ ਜੋੜ ਕੇ ਕਿਹਾ, ਸੁਣਿਆ ਸੀ ਗੁਰੂ ਗਰੀਬ ਨਵਾਜ ਆ, ਅੱਜ ਅੱਖਾਂ ਨਾਲ ਵੇਖ ਲਿਆ। ਇਹਨੂੰ ਕਹਿੰਦੇ ਨੇ ਗਰੀਬ ਨਵਾਜ, ਜਿਹਨੂੰ ਦੋ ਘੜੀਆਂ ਪਹਿਲਾਂ ਕੋਈ ਕਹਿੰਦਾ ਸੀ ਤੇਰੇ ਕੱਪੜੇ ਭਿਖਾਰੀਆਂ ਵਾਲੇ ਨੇ, ਅੱਜ ਦੋ ਘੜੀਆਂ ਬਾਅਦ ਕਲਗੀ ਵਾਲਿਆ ਤੂੰ ਸੱਚੀ ਰਾਜਾ ਬਣਾ ਦਿੱਤਾ। ਪਾਤਸ਼ਾਹ ਨੇ ਉਹ ਖਜ਼ਾਨਾ ਤੇ ਹਾਥੀ ਸਾਧ ਸੰਗਤ ਜੀ ਜਦੋਂ ਕਵੀ ਹੰਸਰਾਮ ਨੂੰ ਦਿੱਤਾ ਨਾ, ਮਹਾਰਾਜ ਕੁਝ ਦਿਨਾਂ ਬਾਅਦ ਸੰਗਤ ਨੂੰ ਕਹਿਣ ਲੱਗੇ ਵੀ 11 ਸਿੱਖਾਂ ਨੂੰ ਉਹਨਾਂ ਕਿਹਾ ਵੀ ਘੋੜਿਆਂ ਤੇ ਸਾਰਾ ਖਜ਼ਾਨਾ ਜਿਹੜਾ ਉਹ ਲੱਦੋ, ਇਹਦੇ ਪਿੰਡ ਜਾ ਕੇ ਕਟੋਚ ਸੋਹਣਾ ਘਰ ਬਣਾ ਕੇ ਆਇਓ। ਹਾਥੀ ਦਿੱਤਾ ਵਾ। ਕਹਿੰਦੇ ਚਲੋ ਤੁਹਾਨੂੰ ਵਿਦਾ ਕਰੀਏ। ਮਹਾਰਾਜ ਛੱਡਣ ਗਏ ਉਹ ਦੂਰ ਤੱਕ, ਤੇ ਜਦੋਂ ਹਾਥੀ ਤੇ ਬਿਠਾਉਣ ਲੱਗੇ ਨਾ, ਤੇ ਉਹ ਕਵੀ ਹੰਸਰਾਮ ਹੱਥ ਜੋੜ ਕੇ ਰੋਣ ਲੱਗ ਪਿਆ। ਅਨੇਕਾਂ ਬੰਦੇ ਮਗਰ ਤੁਰੇ ਹੋਏ ਨੇ। ਵਿਦਵਾਨ ਜਦੋਂ ਦਸਵੇਂ ਪਾਤਸ਼ਾਹ ਕੋਲ ਹੱਥ ਜੋੜ ਕੇ ਰੋਣ ਲੱਗ ਪਿਆ ਨਾ, ਹਜ਼ੂਰ ਕਹਿੰਦੇ ਦੱਸੋ ਹੰਸਰਾਮ ਜੀ ਰੋ ਕਿਉਂ ਰਹੇ ਹੋ? ਹਾਥੀ ਤੇ ਬੈਠੋ ਤੇ ਜਾਓ, ਖੁਸ਼ੀ-ਖੁਸ਼ੀ ਤੁਹਾਨੂੰ ਰਾਜੇ ਬਣਾਤਾ। ਰਾਜੇ ਦੁਨੀਆ ਜਿਹੜੀ ਆ ਉਹ ਰਾਜਿਆਂ ਨੂੰ ਸਲਾਮਾਂ ਕਰੇਗੀ। ਤੇ ਜਦੋਂ ਪਾਤਸ਼ਾਹ ਕਹਿੰਦੇ ਨਾ ਹਾਥੀ ਤੇ ਬੈਠੋ, ਅੱਖਾਂ ਭਰ ਕੇ ਹੱਥ ਜੋੜ ਕੇ ਰੋ ਕੇ ਕਹਿੰਦਾ, ਮਹਾਰਾਜ ਜੀ ਮੈਂ ਤੁਹਾਡੇ ਕੋਲੋਂ ਕੁਝ ਮੰਗਣਾ ਸੀ। ਜਿਹੜੇ ਬੰਦੇ ਈਰਖਾ ਕਰਨ ਵਾਲੇ ਨੇ ਨਾ ਮਗਰ, ਉਹ ਕਹਿੰਦੇ ਲੈ ਹੁਣ ਐਨੇ ਕੀ ਮੰਗਣਾ, ਐਨਾ ਕੁਛ ਤਾਂ ਦੇ ਦਿੱਤਾ ਗੁਰੂ ਨੇ। ਕਹਿੰਦਾ ਮਹਾਰਾਜ ਮੈਂ ਕੁਝ ਮੰਗਣਾ ਸੀ। ਦਸਵੇਂ ਪਾਤਸ਼ਾਹ ਜੀ ਬੜੇ ਪਿਆਰ ਚੋਂ ਬੋਲੇ, ਕਵੀ ਹੰਸ ਰਾਮ ਜੀ ਮੰਗੋ, ਕੀ ਚਾਹੀਦਾ? ਭਾਵੇਂ ਹਾਥੀ ਤੇ ਧਨ ਦੇ ਦਿੱਤਾ, ਫਿਰ ਵੀ ਕਹਿੰਦਾ ਕੁਝ ਮੰਗਣਾ। ਪਤਾ ਕੀ ਜੇ, ਅੱਜ ਤੁਸੀਂ ਵੀ ਮਨ ਵਿੱਚ ਵਿਚਾਰ ਕਰਿਓ, ਚੀਜ਼ ਕਿਤੇ ਅਸੀਂ ਵੀ ਮੰਗ ਲਈਏ, ਅਸੀਂ ਵੀ ਇਕੱਲੇ ਵਿਦੇਸ਼ ਯਾਤਰਾ, ਪੈਸੇ ਧਨ ਦੌਲਤ ਤੱਕ ਨਾ ਰਹਿ ਜਾਈਏ। ਇਹ ਚੀਜ਼ਾਂ ਕੋਈ ਬਹੁਤੀਆਂ ਵੱਡੀਆਂ ਨਹੀਂ, ਇਹ ਠੀਕ ਆ, ਇਹਨਾਂ ਵਿੱਚ ਬਹੁਤ ਕੁਝ ਹੋ ਸਕਦਾ, ਪਰ ਸਭ ਕੁਝ ਨਹੀਂ। ਕਰੋੜਾਂ ਅਰਬਾਂ ਖਰਬਾਂ ਪਤੀ ਲੋਕ ਵੀ ਦੁਖੀ ਨੇ ਇੱਥੇ, ਵੱਡੇ ਵੱਡੇ ਲੋਕ ਆਤਮ ਹੱਤਿਆ ਕਰ ਰਹੇ ਨੇ। ਪੈਸਾ ਸੁੱਖ ਨਹੀਂ ਦਿੰਦਾ ਸਾਧ ਸੰਗਤ ਜੀ, ਸੁੱਖ ਦਾ ਸਾਧਨ ਦਿੰਦਾ। ਖੈਰ ਕਵੀ ਹੰਸ ਰਾਮ ਜੀ ਕਹਿੰਦਾ ਮੈਂ ਕੁਝ ਮੰਗਣਾ ਸੀ। ਪਾਤਸ਼ਾਹ ਕਹਿੰਦੇ ਮੰਗੋ ਕੀ ਚਾਹੀਦਾ? ਉਹਨੇ ਪਤਾ ਜੀ ਕੀ ਮੰਗਿਆ? ਹੱਥ ਜੋੜ ਕੇ ਕਹਿੰਦਾ ਸੱਚੇ ਪਾਤਸ਼ਾਹ ਜੀਓ, ਖਜ਼ਾਨਾ ਮੈਂ ਮੰਗਿਆ ਨਹੀਂ, ਤੁਸੀਂ ਆਪੇ ਹੀ ਦੇ ਦਿੱਤਾ। ਹਾਥੀ ਮੈਂ ਮੰਗਣਾ ਨਹੀਂ ਸੀ, ਆਇਆ ਤੁਸੀਂ ਆਪੇ ਹੀ ਦੇ ਦਿੱਤਾ ਖਜ਼ਾਨਾ, ਪਰ ਇੱਕ ਚੀਜ਼ ਮੈਂ ਮੰਗ ਕੇ ਲੈਣੀ ਹੈ। ਕਲਗੀ ਵਾਲਿਆ ਇੱਕ ਕਿਰਪਾ ਕਰ, ਬਸ ਮੈਨੂੰ ਆਪਣੇ ਚਰਨਾਂ ਵਿੱਚ ਥਾਂ ਦੇ ਦਿਓ। ਐਨੀ ਗੱਲ ਜਦੋਂ ਕਹੀ ਨਾ, ਪਾਤਸ਼ਾਹ ਜੀ ਨੇ ਘੁੱਟ ਕੇ ਗਲ ਨਾਲ ਲਾ ਲਿਆ।
ਨਿਹਾਲ ਕਰ ਦਿੱਤਾ। ਗਲ ਨਾਲ ਲਾ ਕੇ ਹਜ਼ੂਰ ਬੋਲੇ, ਸਾਧ ਸ਼ਾਬਾਸ਼ ਸ਼ਾਬਾਸ਼ ਹੰਸ ਰਾਮ ਜੀ, ਤੁਸੀਂ ਗੁਰੂ ਨਾਨਕ ਦੇ ਘਰੋਂ ਸਭ ਤੋਂ ਵੱਡੀ ਦਾਤ ਲੈ ਲਈ। ਜਾ ਅਨੰਦਪੁਰ ਸਾਹਿਬ ਆਉਂਦਾ ਜਾਂਦਾ ਰਹਿ, ਤੈਨੂੰ ਗੁਰੂ ਨਾਨਕ ਦੇ ਚਰਨਾਂ 'ਚੋਂ ਥਾਂ ਮਿਲੇਗੀ। ਉਹਨੂੰ ਪਾਤਸ਼ਾਹ ਜੀ ਦੇ ਚਰਨਾਂ 'ਚੋਂ ਥਾਂ ਮਿਲੀ ਤੇ ਬਾਅਦ ਵਿੱਚ 52 ਕਵੀਆਂ ਵਿੱਚੋਂ ਉਹਦਾ ਨਾਂ ਲਿਖਿਆ ਜਾਂਦਾ ਏ ਕਵੀ ਹੰਸ ਰਾਮ ਜੀ। ਉਹਨੂੰ ਪਾਤਸ਼ਾਹ ਜੀ ਨੇ ਥਾਂ ਦੇ ਦਿੱਤੀ ਸਾਧ ਸੰਗਤ ਜੀ। ਤੇ ਸਾਧ ਸੰਗਤ ਜੀ, ਜਦੋਂ ਅਸੀਂ ਵੀ ਗੁਰੂ ਕੋਲੋਂ ਕੁਝ ਮੰਗ ਕੇ ਜਾਣਾ ਨਾ, ਸਤਿਗੁਰ ਕਲਗੀਆਂ ਵਾਲੇ ਪਾਤਸ਼ਾਹ ਜੀ ਸਾਡੇ ਤੇ ਤਰਸ ਕਰ ਤੇ ਸਾਨੂੰ ਤੇ ਸਾਡੇ ਪਰਿਵਾਰ ਨੂੰ, ਸਾਡੇ ਬੱਚਿਆਂ ਨੂੰ ਸਿੱਖੀ ਦੀ ਸੁੱਧ ਬੁੱਧ ਬਖਸ਼ ਦਿਓ। ਇਹ ਗੁਰੂ ਕੋਲੋਂ ਜ਼ਰੂਰ ਮੰਗਣਾ ਚਾਹੀਦਾ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਸਿੱਖੀ ਸਿਦਕ ਭਰੋਸਾ ਮੰਗਿਓ, ਜਿਹਨੂੰ ਸਿੱਖੀ ਮਿਲ ਗਈ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ। ਗੁਰੂ ਨੇ ਸਿੱਖੀ ਵਾਪਸ ਲੈ ਲਈ, ਉਹਦੇ ਨਾਲ ਦਾ ਕੰਗਾਲ ਬੰਦਾ ਕੋਈ ਨਹੀਂ। ਭੁੱਲ ਚੁੱਕ ਬਖਸ਼ਦੇ ਨਹੀਂ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ।